ਸਤਨਾਮ ਸਤਨਾਮ waheguru, ਸਤਨਾਮ waheguru, ਸਤਨਾਮ waheguru, ਸਤਨਾਮ। ਆਖੋ ਸਤਨਾਮ ਸ੍ਰੀ waheguru. ਫਿਰ ਆਖੋ ਜੀ ਸਤਨਾਮ ਸ੍ਰੀ। ਸਤਿਗੁਰ ਸੱਚੇ ਪਾਤਸ਼ਾਹ ਜੀਆਂ ਨੇ ਬਹੁਤ ਵੱਡੀ ਪਾਰ ਬਖਸ਼ਿਸ਼ ਕਿਰਪਾ ਕੀਤੀ ਹੈ। ਆਪਾਂ ਸਾਰਿਆਂ ਨੂੰ ਸਤਸੰਗਤ ਵਿੱਚ ਬੈਠਣ ਦਾ ਸੁਭਾਗ ਬਖਸ਼ਿਸ਼ ਕੀਤਾ ਹੈ। ਇਸ ਸੰਸਾਰਕ ਪਦਾਰਥਵਾਦੀ ਮਾਹੌਲ ਵਿੱਚ ਰਹਿੰਦਿਆਂ ਰੱਬ ਨੂੰ ਸੌਖਾ ਮਿਲਣ ਦਾ ਇੱਕੋ ਹੀ ਰਸਤਾ ਹੈ, ਜੀਵਨ ਜਨਮ ਸਫਲ ਕਰਨ ਦਾ ਇੱਕੋ ਹੀ ਰਸਤਾ ਹੈ, ਜਿਹਨੂੰ ਮਹਾਰਾਜ ਨੇ ਕਿਹਾ ਸਤਸੰਗਤ। ਸਤਸੰਗਤ ਫਿਰ ਹੈ ਕੀ ਆ? ਬਹੁਤ ਲੋਕਾਂ ਦਾ ਇਕੱਠ, ਭੀੜ ਇਕੱਠੀ ਕਰਨੀ ਸਤਸੰਗਤ ਨਹੀਂ ਹੈ। ਕਈ ਵਾਰ ਸਤਸੰਗ ਵਾਸਤੇ ਬਹੁਤ ਭੀੜ ਇਕੱਠੀ ਕੀਤੀ ਜਾ ਰਹੀ ਹੈ, ਬਹੁਤ ਲੋਕ ਇਕੱਠੇ ਹੋਣ, ਬੜਾ ਵੱਡਾ ਸਤਸੰਗ ਹੈ। ਤਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਕਿਹਾ, ਭਾਈ ਸਤਸੰਗਤ ਕੀ ਹੈ? ਸਤਸੰਗਤ ਕੈਸੀ ਜਾਣੀਐ, ਜਿੱਥੇ ਇੱਕੋ ਨਾਮ ਵਖਾਣੀਐ, ਜਿੱਥੇ ਇੱਕ waheguru ਅਕਾਲ ਪੁਰਖ ਪਰਮੇਸ਼ਰ ਪਰਮਾਤਮਾ waheguru ਦੇ ਨਾਮ ਦੀ ਗੱਲ ਹੋ ਰਹੀ ਹੋਵੇ, ਉਹਨੂੰ ਸਤਸੰਗ ਕਹਿੰਦੇ। ਮਹਾਰਾਜ ਜੀ ਫਿਰ ਸਤਸੰਗ ਵਾਸਤੇ ਕਿੰਨੇ ਕੁ ਲੋਕ ਚਾਹੀਦੇ ਨੇ? ਤਾਂ ਮਹਾਰਾਜ ਜੀ ਸਮਝਾਉਂਦੇ, ਕਹਿੰਦੇ ਭਾਈ ਸਤਸੰਗਤ ਵਾਸਤੇ ਕੋਈ ਬਹੁਤ ਭੀੜ ਲੋਕਾਂ ਦੀ ਜ਼ਰੂਰਤ ਨਹੀਂ ਹੈ। ਇੱਕੋ ਨਾਮ ਹੁਕਮ ਹੈ, ਨਾਨਕ ਸਤਿਗੁਰ ਜੀਆ ਬੁਝਾਏ ਜੀਓ। ਇਹਨੂੰ ਭਾਈ ਗੁਰਦਾਸ ਸਾਹਿਬ ਕਹਿੰਦੇ ਇੱਕ ਸਿੱਖ ਦੋਏ ਸਾਧ ਸੰਗ। ਜੇ ਕੋਈ ਇਕੱਲਾ ਜਣਾ ਰੱਬ ਨੂੰ ਯਾਦ ਕਰ ਰਿਹਾ ਤਾਂ ਉਹ ਸਿੱਖ ਹੈ ਰੱਬ ਦਾ, ਰੱਬ ਨੂੰ ਚੇਤੇ ਕਰ ਰਿਹਾ ਉਹ ਭਗਤ ਹੈ ਰੱਬ ਦਾ। ਪਰ ਭਾਈ ਜੇ ਦੋ ਜਣੇ ਬਹਿ ਕੇ ਰੱਬ ਦੀਆਂ ਗੱਲਾਂ ਕਰ ਰਹੇ ਨੇ, ਰੱਬ ਦੀਆਂ ਬਾਤਾਂ ਕਰ ਰਹੇ ਨੇ, ਫਿਰ ਉਹਨਾਂ ਨੂੰ ਕਿਹਾ ਸਤ ਸੰਗਤ। ਦੋ ਜਣੇ ਵੀ ਬੈਠ ਕੇ ਰੱਬ ਦੀਆਂ ਬਾਤਾਂ ਕਰਨ ਤਾਂ ਸਤ ਸੰਗਤ ਆ। ਇੱਕ ਸਿੱਖ ਦੋਇ ਸਾਧ ਸੰਗ ਪੰਜੀ ਪਰਮੇਸ਼ਰ। ਜੇ ਪੰਜ ਜਣੇ ਬਹਿ ਜਾਣ ਰੱਬ ਦੀਆਂ ਬਾਤਾਂ ਕਰਦੇ ਹੋਣ ਤਾਂ ਪਰਮੇਸ਼ਰ ਉਹਦੇ ਵਿੱਚ ਹਾਜ਼ਰ ਹੋ ਜਾਂਦਾ। ਤਾਂ ਇਸ ਲਈ ਮਹਾਰਾਜ ਨੇ ਬਚਨ ਕਹੇ, ਭਾਈ ਸਤਸੰਗਤ ਉਹ ਹੈ ਜਿੱਥੇ ਇੱਕ ਰੱਬ ਦੇ ਨਾਮ ਦੀ ਉਸਤਤ ਹੋ ਰਹੀ ਹੈ, ਜਿੱਥੇ ਇੱਕ ਰੱਬ ਦੇ ਨਾਮ ਦੀ ਵਡਿਆਈ ਹੋ ਰਹੀ ਹੈ। ਭਾਈ ਗੁਰਦਾਸ ਸਾਹਿਬ ਨੇ ਲਿਖਿਆ, ਭਗਤ ਨਾਮਦੇਵ ਜੀ ਔਰ ਭਗਤ ਤਰਲੋਚਨ ਜੀ ਦੋਵੇਂ ਜਣੇ ਬਹਿ ਕੇ ਰੱਬ ਦੀਆਂ ਗੱਲਾਂ ਕਰਦੇ ਤਾਂ ਸਤਸੰਗ ਹੋ ਰਿਹਾ। ਉਹ ਕੋਈ ਬਹੁਤ ਭੀੜ ਨਹੀਂ ਸੀ ਇਕੱਠੀ ਕਰਦੇ। ਤਾਂ ਦੋਏ ਭਗਤ ਬੈਠੇ ਰੱਬ ਦੀਆਂ ਬਾਤਾਂ ਕਰ ਰਹੇ, ਸਤਸੰਗ ਹੋ ਰਿਹਾ, ਦੋਵੇਂ ਨਾਮ ਜਪ ਰਹੇ ਨੇ, ਸਤਸੰਗਤ ਹੋ ਰਿਹਾ। ਔਰ ਫਿਰ ਨਾਮਦੇਵ ਜੀ ਬਾਤਾਂ ਸੁਣਾਉਂਦੇ, ਕਹਿੰਦੇ ਤਰਲੋਚਨ ਮੈਨੂੰ ਨਾ ਰੱਬ ਦੇ ਹੁਣ ਦਰਸ਼ਨ ਹੋਏ। ਕਹਿੰਦੇ ਰੱਬ ਨੇ ਇਸ ਤਰ੍ਹਾਂ ਮੈਨੂੰ ਦਰਸ਼ਨ ਦਿੱਤੇ, ਰੱਬ ਇਸ ਤਰ੍ਹਾਂ ਦਾ ਹੈ, ਰੱਬ ਇੰਨਾ ਦਿਆਲੂ ਹੈ, ਰੱਬ ਨੇ ਹੁਣ ਆਹ ਹੁਕਮ ਕੀਤਾ। ਤਾਂ ਇੱਕ ਦਿਨ ਤਰਲੋਚਨ ਫਿਰ ਨਾਮਦੇਵ ਨੂੰ ਕਹਿੰਦੇ, ਨਾਮਦੇਵ ਤੂੰ ਰੋਜ਼ ਕਹਿੰਦਾ ਰੱਬ ਦੇ ਦਰਸ਼ਨ ਹੋਏ, ਰੱਬ ਇਸ ਤਰ੍ਹਾਂ ਦਾ, ਰੱਬ ਇਸ ਤਰ੍ਹਾਂ ਦਾ, ਰੱਬ ਦੀਆਂ ਬਾਤਾਂ ਸੁਣਾਉਂਦਾ। ਕਹਿੰਦੇ ਉਹ ਰੱਬ ਮੈਨੂੰ ਮਿਲਿਆ, ਮੈਨੂੰ ਤਾਂ ਦਰਸ਼ਨ ਨਹੀਂ ਦਿੰਦਾ, ਮੈਂ ਵੀ ਤਾਂ ਤੇਰੇ ਨਾਲ ਬਹਿ ਕੇ ਨਾਮ ਜਪਦਾ, ਨਾਲੇ ਤੇਰੇ ਨਾਲੋਂ ਤਾਂ ਮੇਰੀ ਜਾਤ ਵੀ ਉੱਚੀ ਹੈ, ਤੂੰ ਤਾਂ ਕੱਪੜੇ ਸੀਣ ਵਾਲਾ ਛਿੰਬਾ ਹੈ, ਮੈਂ ਤਾਂ ਬ੍ਰਾਹਮਣ, ਤੇਰੇ ਨਾਲੋਂ ਮੇਰੀ ਸੁੱਚਮਤਾ ਵੀ ਜ਼ਿਆਦਾ ਹੈ, ਤੇਰੇ ਨਾਲੋਂ ਮੇਰੀ ਜਾਤ ਵੀ ਉੱਚੀ ਹੈ, ਤੇਰੇ ਨਾਲੋਂ ਮੇਰੇ ਕਰਮ ਵੀ ਉੱਚੇ ਨੇ, ਪਰ ਤੂੰ ਕਹਿੰਦਾ ਮੈਨੂੰ ਰੱਬ ਦੇ ਦਰਸ਼ਨ ਹੋਏ। ਨਾਮਦੇਵ ਮੈਨੂੰ ਨਹੀਂ ਫਿਰ ਰੱਬ ਦੇ ਦਰਸ਼ਨ ਹੋਏ, ਜਾਂ ਤਾਂ ਮੈਨੂੰ ਵੀ ਰੱਬ ਦੇ ਦਰਸ਼ਨ ਕਰਵਾ, ਨਹੀਂ ਤਾਂ ਮੈਨੂੰ ਤੇਰੇ 'ਤੇ ਸ਼ੱਕ ਹੈ ਕਿ ਤੂੰ ਝੂਠ ਬੋਲਦਾ। ਰੱਬ ਦੇ ਨਾਮ ਉੱਤੇ ਸ਼ੱਕ ਵੀ ਬਹੁਤ ਛੇਤੀ ਹੁੰਦੀ ਹੈ ਔਰ ਸਾਧ ਸੰਗਤ ਰੱਬ ਦੇ ਨਾਮ ਉੱਤੇ ਪਖੰਡ ਵੀ ਬਹੁਤ ਹੁੰਦਾ ਹੈ। ਕਿਉਂਕਿ ਜੇ ਕੋਈ ਸੰਸਾਰ ਵਿੱਚ ਸਿੱਧ ਕਰਨ 'ਤੇ ਆਵੇ ਨਾ ਵੀ ਰੱਬ ਹੈ, ਤਾਂ ਉਹਨੂੰ ਪ੍ਰਗਟ ਨਹੀਂ ਕੀਤਾ ਜਾ ਸਕਦਾ। ਉਹ ਪ੍ਰਗਟ ਹੁੰਦਾ ਹੈ ਜਿੱਥੇ ਕਿਸੇ ਦੀ ਬਹੁਤ ਭਗਤੀ ਹੋਵੇ, ਜਿੱਥੇ ਸੰਸਾਰ ਵੱਲੋਂ ਕਿਸੇ ਦਾ ਅੰਤ ਹੋ ਗਿਆ ਹੋਵੇ, ਉਹ ਬਿਲਕੁਲ ਸੰਤ ਹੋ ਗਿਆ ਹੋਵੇ। ਤਾਂ ਆਮ ਜੇ ਕੋਈ ਲੋਕ ਰੱਬ ਨੂੰ ਕਹਿਣ ਵੀ ਜੀ ਪ੍ਰਗਟ ਹੋ ਕੇ ਦਰਸ਼ਨ ਦੇਵੇ, ਐਂ ਥੋੜ੍ਹੀ ਰੱਬ ਦਰਸ਼ਨ ਦਿੰਦਾ। ਕਹਿੰਦੇ ਫਿਰ ਤਰਲੋਚਨ ਨੇ ਨਾਮਦੇਵ ਨਾਲ ਰੋਸ ਕੀਤਾ, ਕਹਿੰਦੇ ਮੈਨੂੰ ਵੀ ਦਰਸ਼ਨ ਕਰਵਾ। ਭਾਈ ਗੁਰਦਾਸ ਸਾਹਿਬ ਲਿਖਦੇ, ਕਹਿੰਦੇ ਦਰਸ਼ਨ ਦੇਖਣ ਨਾਮਦੇਉ ਭਲਕੇ ਉੱਠ ਤ੍ਰਿਲੋਚਨ ਆਵੇ। ਉਸ ਪਿੰਡ ਵਿੱਚ ਰਹਿੰਦੇ ਨੇ ਪਰ ਬ੍ਰਾਹਮਣ ਹੈ, ਤੇ ਨਾਮਦੇਵ ਉਹ ਕੱਪੜੇ ਸੀਣ ਵਾਲੇ ਛਿੰਬੇ ਨੇ। ਕਹਿੰਦੇ ਰੋਜ਼ ਤਰਲੋਚਨ ਆਉਂਦਾ, ਨਾਮਦੇਵ ਕੋਲ ਬਹਿੰਦਾ, ਰੱਬ ਦੀਆਂ ਬਾਤਾਂ ਕਰਦੇ ਨੇ। ਇੱਕ ਦਿਨ ਫਿਰ ਨਾਮਦੇਵ ਨੇ ਕਹਿ ਦਿੱਤਾ ਮੈਨੂੰ ਰੱਬ ਦੇ ਦਰਸ਼ਨ ਹੋਏ ਨੇ, ਮੇਰੀ ਵੀ ਕਰ ਬੇਨਤੀ ਦਰਸ਼ਨ ਦੇਖਾਂ ਜੇ ਤਿਸ ਭਾਵੈ। ਜਦੋਂ ਰੱਬ ਨੂੰ ਬੇਨਤੀ ਕੀਤੀ, ਮੋਹਰਿਓਂ ਹੱਸ ਕੇ ਠਾਕੁਰ ਬੋਲਿਆ, ਰੱਬ ਦੀ ਨਿਸ਼ਾਨੀ ਹੈ, ਉਹ ਜਦੋਂ ਕਿਸੇ ਨੂੰ ਮਿਲਦਾ ਉਹ ਰੱਬ ਖੁਸ਼ ਹੈ, ਹੱਸ ਕੇ ਮਿਲਦਾ। ਔਰ ਸਾਧ ਸੰਗਤ, ਰੱਬ ਨੂੰ ਮਿਲਣ ਵਾਲੇ ਲੋਕ ਵੀ ਖੁਸ਼ ਹੋ ਜਾਂਦੇ। ਹੱਸ ਕੇ ਠਾਕੁਰ ਬੋਲਿਆ, ਨਾਮਦੇਉ ਨੂੰ ਕਹਿ ਸਮਝਾਵੇ, ਹਉ ਅਧੀਨ ਹਾਂ ਭਗਤ ਦੇ, ਪਹੁੰਚਣਾ ਹਾਂ ਭਗਤੀ ਦਾਵੇ। ਕਹਿੰਦੇ ਨਾਮਦੇਵ ਤਰਲੋਚਨ ਨੂੰ ਕਹਿ ਦੇਈ ਮੈਂ ਭਗਤੀ ਕਰਨ ਵਾਲਿਆਂ ਦੇ ਅਧੀਨ ਹਾਂ। ਜੋ ਭਗਤੀ ਕਰੇ ਉਹਨੂੰ ਰੱਬ ਨੂੰ ਦਰਸ਼ਨ ਦੇਣੇ ਪੈਂਦੇ ਨੇ। ਪਰ ਤਰਲੋਚਨ ਨੂੰ ਇੱਕ ਗੱਲ ਦੱਸ ਦੇਈਂ, ਜਿਹੜਾ ਭਗਤੀ ਕਰਕੇ ਦਾਅਵਾ ਕਰੇ ਨਾ ਕਿ ਮੈਂ ਭਗਤੀ ਕਰਦਾ, ਮੈਂ ਨਾਮ ਜਪਦਾ, ਮੈਂ ਸੇਵਾ ਕਰਦਾ, ਮੈਂ ਦਾਨ ਕਰਦਾ, ਕਹਿੰਦੇ ਉਹਨੂੰ ਨਹੀਂ ਰੱਬ ਮਿਲਦਾ। ਜੇ ਕੋਈ ਭਗਤੀ ਦਾ ਦਾਅਵਾ ਕਰੇ ਕਿ ਮੈਂ ਬਹੁਤ ਭਗਤੀ ਕਰਦਾ ਜੀ, ਮੈਂ ਤਾਂ ਬਹੁਤ ਚੰਗੇ ਕਰਮ ਕਰਦਾ, ਉਹਨੂੰ ਨਹੀਂ ਰੱਬ ਮਿਲਦਾ। ਫਿਰ ਕਹਿੰਦੇ ਤਰਲੋਚਨ ਦਾਅਵੇ ਬਹੁਤ ਕਰਦਾ ਕਿ ਮੇਰੀ ਜਾਤ ਉੱਚੀ ਹੈ, ਮੈਂ ਤਾਂ ਨਾਮ ਬਹੁਤ ਜਪਦਾ, ਮੈਂ ਵੀ ਰੋਜ਼ ਅੰਮ੍ਰਿਤ ਵੇਲੇ ਉੱਠਦਾ। ਕਹਿੰਦੇ ਉਹ ਦਾਅਵੇ ਬਹੁਤ ਕਰਦਾ, ਉਹਨੂੰ ਕਹਿੰਦੇ ਦਾਅਵਾ ਛੱਡ। ਦਾਅਵੇ ਦਾ ਅਰਥ ਹੁੰਦਾ ਕਿਸੇ ਚੀਜ਼ ਉੱਤੇ ਮਾਣ ਹੰਕਾਰ ਕਰਨਾ ਕਿ ਇਹ ਤਾਂ ਮੈਂ ਕਰ ਰਿਹਾ। ਜਿਹੜੀ ਇਸ ਲਈ ਪਾਤਸ਼ਾਹ ਕਹਿੰਦੇ ਭਾਈ ਨਾਮ, ਸੇਵਾ, ਸਿਮਰਨ, ਭਗਤੀ, ਬੰਦਗੀ, ਪੁੰਨ, ਦਾਨ, ਜੋ ਵੀ ਧਰਮ ਦੇ ਕਰਮ ਨੇ ਉਹ ਕਰਕੇ ਛੁਪਾਉਣੇ ਪੈਂਦੇ ਨੇ। ਜੇ ਲੋਕਾਂ ਨੂੰ ਦਾਅਵਾ ਕਰੋ ਨਾ ਮੈਂ ਕਰ ਰਿਹਾ, ਮੈਂ ਕਰ ਰਿਹਾ, ਉਹ ਖਤਮ ਹੋ ਜਾਂਦੇ। ਦਾਅਵੇ ਦਾਝਨ ਹੋਤ ਹੈ, ਨਿਰਦਾਵੇ ਰਹੇ ਨਿਸੰਕ। ਇਹਨੂੰ ਮਹਾਰਾਜ ਜੀਆਂ ਨੇ ਉਦਾਹਰਨ ਦੇ ਕੇ ਭਗਤੀ ਦੀ ਗੱਲ ਸਮਝਾਈ। ਖੇਤੀ ਦੀ ਉਦਾਹਰਨ ਦੇ ਕੇ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ, ਮਨ ਹਾਲੀ ਕਿਰਸਾਣੀ ਕਰਨੀ, ਸ਼ਰਮ ਪਾਣੀ ਤਨ ਖੇਤ। ਫਿਰ ਉਹ ਖੇਤ 'ਚ ਕੀ ਕਰ, ਨਾਮ ਬੀਜ, ਤੇ ਉੱਪਰੋਂ ਨਾਮ ਬੀਜ ਸੰਤੋਖ ਸੁਹਾਗਾ, ਰਖ ਗਰੀਬੀ ਵੇਸ। ਕਹਿੰਦੇ ਭਾਈ ਜਿਵੇਂ ਕਣਕ ਬੀਜ ਕੇ ਸੁਹਾਗਾ ਮਾਰੀਦਾ ਤੇ ਇੱਦਾਂ ਤੂੰ ਨਾਮ ਜਪ, ਸੇਵਾ ਸਿਮਰਨ ਕਰਕੇ ਸੁਹਾਗਾ ਮਾਰ, ਭਾਵ ਦੱਸ ਨਾ ਕਿਸੇ ਨੂੰ, ਪ੍ਰਗਟ ਨਾ ਕਰ ਦੁਨੀਆ 'ਚ, ਦਾਅਵੇ ਨਾ ਕਰ, ਤੇ ਨਾਲ ਕੀ ਰੱਖ, ਸੰਤੋਖ ਸੁਹਾਗੇ ਤੋਂ ਬਾਅਦ ਰੱਖ ਗਰੀਬੀ ਵੇਸ, ਨਿਮਰਤਾ ਰੱਖ, ਲੋਕਾਂ ਨਾਲ ਝਗੜੇ ਨਾ ਕਰ। ਅੱਜ ਬਹੁਤ ਜ਼ਿਆਦਾ ਧਾਰਮਿਕ ਸਥਾਨਾਂ 'ਤੇ ਝਗੜੇ ਆ। ਜਿਹੜਾ ਸੇਵਾ ਕਰਨ ਲੱਗ ਪੈਂਦਾ ਉਹ ਬੰਦਾ ਆਕੜ ਹੰਕਾਰ 'ਚ ਆ ਜਾਂਦਾ। ਬਹੁਤੇ ਧਰਮ ਇੱਦਾਂ ਦੇ ਹੋ ਗਏ ਜਿਹੜੇ ਦੂਜਿਆਂ ਨੂੰ ਪਸੰਦ ਹੀ ਨਹੀਂ ਕਰਦੇ। ਉੱਥੇ ਜਾਓਗੇ ਉਹ ਦੂਜਿਆਂ ਨੂੰ ਲਾਇਕ ਹੀ ਨਹੀਂ ਕਰਦਾ ਵੀ ਉਹ ਜੀ ਨਹੀਂ, ਸਾਡਾ ਤਾਂ ਬਾਬਾ ਬਹੁਤ ਵੱਡਾ ਹੈ, ਸਾਡਾ ਤਾਂ ਡੇਰਾ ਵੀ ਬਹੁਤ ਵੱਡਾ, ਸਾਡਾ ਤਾਂ ਧਰਮ ਹੀ ਬਹੁਤ ਉੱਚਾ ਹੈ। ਰੱਬ ਨੂੰ ਇਹ ਦਾਅਵੇ ਨਹੀਂ ਚੰਗੇ ਲੱਗਦੇ। ਕਹਿੰਦੇ ਫਿਰ ਰੱਬ ਨੇ ਤਰਲੋਚਨ ਬਾਰੇ ਸੁਨੇਹਾ ਘੱਲਿਆ, ਕਹਿੰਦੇ ਨਾਮਦੇਵ ਤਰਲੋਚਨ ਨੂੰ ਦਰਸ਼ਨ ਦੇ ਦਾਂਗੇ।
ਪਰ ਤਰਲੋਚਨ ਨੂੰ ਕਹਿ ਦੋ ਕਮੀਆਂ ਨੇ, ਉਹ ਦੂਰ ਕਰ ਲਾ। ਮਹਾਰਾਜ ਕਿਹੜੀਆਂ? ਕਹਿੰਦੇ ਇੱਕ ਤਾਂ ਉਹਨੂੰ ਕਹਿ ਦਾਅਵਾ ਨਾ ਕਰਿਆ ਕਰੇ, ਇਹ ਨਾ ਕਵੇ ਮੈਂ ਅੰਮ੍ਰਿਤ ਵੇਲੇ ਉੱਠਦਾ, ਮੈਂ ਨਾਮ ਜਪਦਾ, ਮੈਂ ਭਗਤੀ ਕੀਤੀ, ਮੈਂ ਦਾਨ ਕਰਦਾ, ਮੇਰੀ ਜਾਤ ਉੱਚੀ, ਇਹ ਦਾਅਵਾ ਛੱਡ ਦੇਵੇ। ਮਹਾਰਾਜ ਹੋਰ? ਕਹਿੰਦੇ ਦੂਜੀ ਗੱਲ ਇਹ ਹੈ, ਉਹਨੂੰ ਕਹਿ ਗੁਰੂ ਧਾਰਨ ਕਰ, ਗੁਰੂ ਤੋਂ ਬਗੈਰ ਨਹੀਂ ਦਰਸ਼ਨ ਹੁੰਦੇ, ਕੋਈ ਵਿਚੋਲਾ ਵਿੱਚ ਪਾਉਣਾ ਪੈਂਦਾ, ਜੇ ਗੁਰੂ ਵਿਚੋਲਾ ਨਹੀਂ ਫਿਰ ਦਰਸ਼ਨ ਨਹੀਂ ਹੋਣਗੇ। ਉਹਨੂੰ ਕਹਿ ਗੁਰੂ ਧਾਰਨ ਕਰ, ਕਿਉਂਕਿ ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨਾ ਆਵੇ। ਕਹਿੰਦੇ ਮਹਾਰਾਜ ਸੁਨੇਹਾ ਦੇ ਦਾਂਗਾ। ਰੱਬ ਨੇ ਇਹ ਭਗਤ ਤਰਲੋਚਨ ਜੀ ਲਈ ਸੁਨੇਹਾ ਘੱਲਿਆ ਨਾਮਦੇਵ ਨੂੰ। ਕਹਿੰਦੇ ਹਉ ਅਧੀਨ ਹਾਂ ਭਗਤ ਦੇ, ਪਹੁੰਚਣਾ ਹਾਂ ਭਗਤੀ ਦਾਵੇ, ਤੇ ਉਹਨੂੰ ਕਹੀਂ ਕੋਈ ਹੋਏ ਵਿਚੋਲਾ ਆਣ ਮਿਲਾਵੇ, ਕੋਈ ਗੁਰੂ ਵਿਚੋਲਾ ਵਿੱਚ ਪਾਵੇ ਫਿਰ ਦਰਸ਼ਨ ਹੁੰਦੇ। ਜਦੋਂ ਤਰਲੋਚਨ ਨੂੰ ਨਾਮਦੇਵ ਨੇ ਦੱਸਿਆ, ਉਸੇ ਵਕਤ ਤਰਲੋਚਨ ਨੇ ਮਨ 'ਚ ਧਾਰ ਕੇ ਕਿਹਾ, ਨਾਮਦੇਵ ਲੈ ਅੱਜ ਤੋਂ ਬਾਅਦ ਦਾਅਵਾ ਛੱਡਿਆ ਭਗਤੀ ਦਾ, ਅੱਜ ਤੋਂ ਬਾਅਦ ਦਾਅਵੇ ਛੱਡੇ ਉੱਚੀ ਜਾਤ ਦੇ, ਅੱਜ ਤੋਂ ਬਾਅਦ ਦਾਅਵਾ ਛੱਡ ਦਿੱਤਾ ਆਪਣੇ ਨਾਮ ਜਪਣ ਦਾ, ਹੁਣ ਕੋਈ ਦਾਅਵਾ ਨਹੀਂ ਕਰਾਂਗਾ। ਰਹੀ ਗੱਲ ਗੁਰੂ ਧਾਰਨ ਕਰਨ ਦੀ, ਤੈਨੂੰ ਰੱਬ ਦੇ ਦਰਸ਼ਨ ਹੁੰਦੇ ਨੇ, ਤੇਰੇ ਤੋਂ ਵੱਡਾ ਗੁਰੂ ਕੌਣ ਹੈ? ਉਸੇ ਵਕਤ ਤਰਲੋਚਨ ਨੇ ਬਾਬੇ ਨਾਮਦੇਵ ਦੇ ਪੈਰਾਂ 'ਚ ਮੱਥਾ ਟੇਕਿਆ। ਕਹਿੰਦੇ ਅੱਜ ਤੋਂ ਬਾਅਦ ਮੈਂ ਤੈਨੂੰ ਆਪਣਾ ਗੁਰੂ ਧਾਰਨ ਕਰਨਾ। ਸਾਧ ਸੰਗਤ, ਜਦੋਂ ਬ੍ਰਾਹਮਣ ਹੋ ਕੇ ਛੀਪੇ ਦੇ ਪੈਰਾਂ 'ਚ ਮੱਥਾ ਟੇਕ ਕੇ ਬਾਬੇ ਨਾਮਦੇਵ ਨੂੰ ਗੁਰੂ ਬਣਾਇਆ, ਅਗਲੇ ਦਿਨ ਹੀ ਤਰਲੋਚਨ ਨੂੰ ਰੱਬ ਦੇ ਦਰਸ਼ਨ ਹੋ ਗਏ। ਅੱਜ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਵਿੱਚ ਬਾਬੇ ਨਾਮਦੇਵ ਦੀ ਬਾਣੀ ਵੀ ਹੈ ਤੇ ਬਾਬੇ ਤਰਲੋਚਨ ਦੇ ਵੀ ਚਾਰ ਸ਼ਬਦ ਨੇ, ਉਹ ਵੀ ਰੱਬ ਨੂੰ ਜਾ ਮਿਲੇ। ਸਿਰਫ ਦਾਅਵਾ ਛੱਡ ਦਿੱਤਾ, ਇੱਕ ਉੱਚੀ ਜਾਤ ਦਾ ਦਾਅਵਾ ਤਿਆਗ ਦਿੱਤਾ, ਬਾਬੇ ਨਾਮਦੇਵ ਨੂੰ ਗੁਰੂ ਬਣਾ ਲਿਆ। ਔਰ ਦੂਜਾ ਉਹਨੇ ਆਪਣੀ ਭਗਤੀ, ਨਾਮ, ਸੇਵਾ, ਸਿਮਰਨ, ਪੁੰਨ ਦਾਨ ਦੇ ਦਾਅਵੇ ਛੱਡ ਦਿੱਤੇ। ਧਰਮ ਵਿੱਚ ਕੋਈ ਦਾਅਵਾ ਨਹੀਂ ਕਰ ਸਕਦਾ ਕਿ ਅਸੀਂ ਬਹੁਤ ਨਾਮ ਜਪਦੇ, ਸਾਡਾ ਧਰਮ ਵਧੀਆ। ਪਾਤਸ਼ਾਹ ਕਹਿੰਦੇ ਭਾਈ ਇੱਕ ਦਾਅਵਾ ਛੱਡਣਾ ਪੈਂਦਾ, ਹੋਰ ਕੁਝ ਵੀ ਤਿਆਗਣ ਦੀ ਲੋੜ ਨਹੀਂ ਹੈ। ਧਨ, ਦੌਲਤ, ਪਦਾਰਥ, ਮਾਇਆ, ਪੁੱਤਰ, ਧੀਆਂ, ਕਾਰੋਬਾਰ, ਪੈਸਾ, ਪਦਾਰਥ, ਇਹ ਰੱਬ ਨੂੰ ਮਿਲਣ ਨੂੰ ਰੁਕਾਵਟ ਨਹੀਂ ਹੈ ਕੋਈ ਵੀ। ਕਿਸੇ ਕੋਲ ਬਹੁਤ ਪੈਸਾ ਹੋਵੇ ਉਹ ਵੀ ਰੱਬ ਨੂੰ ਮਿਲ ਸਕਦਾ ਹੈ, ਕੋਈ ਬਹੁਤ ਅਮੀਰ ਹੋਵੇ ਉਹ ਵੀ ਰੱਬ ਨੂੰ ਮਿਲ ਸਕਦਾ। ਇਹ ਨਹੀਂ ਵੀ ਕੁੱਲੀਆਂ ਵਿੱਚ ਰਹਿਣ ਵਾਲਾ ਕੋਈ ਗਰੀਬ ਬੰਦਾ ਰੱਬ ਨੂੰ ਪਾਉਂਦਾ, ਨਹੀਂ। ਰੱਬ ਵਾਸਤੇ ਗਰੀਬ, ਅਮੀਰ, ਛੋਟਾ, ਵੱਡਾ ਸਭ ਬਰਾਬਰ ਹੈ। ਬਸ ਇੱਕ ਚੀਜ਼ ਛੱਡਣੀ ਪੈਂਦੀ, ਦਾਅਵਾ। ਜਦੋਂ ਕੋਈ ਦਾਅਵਾ, ਹੰਕਾਰ, ਹਉਮੈ ਛੱਡਦਾ, ਉਦੋਂ ਰੱਬ ਜਾ ਮਿਲਦਾ। ਇਹਨੂੰ ਮਹਾਰਾਜ ਕਹਿੰਦੇ ਜਬ ਹਮ ਹੋਤੇ ਤਬ ਤੂੰ ਨਾਹੀ। ਰਵਿਦਾਸ ਮਹਾਰਾਜ ਕਹਿੰਦੇ ਜਦੋਂ ਤੱਕ ਮੈਂ ਸੀ ਅੰਦਰ ਬੰਦੇ ਦੇ ਕਿ ਮੈਂ ਕਰ ਰਿਹਾ, ਮੈਂ ਕਰ ਰਿਹਾ, ਉਨੀ ਦੇਰ ਰੱਬ ਨੇੜੇ ਨਹੀਂ ਆਉਂਦਾ, ਭਾਵੇਂ ਜਿੰਨਾ ਮਰਜ਼ੀ ਨਾਮ ਜਪੀ ਜਾਓ। ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ।
ਅਨਲ ਅਗੰਮ ਜੈਸੇ ਲਹਿਰ ਮੈਂ ਉਦਤ ਜਲ ਕੇਵਲ ਜਲ ਮਾਹੀ। ਕਹਿੰਦੇ ਜਿੰਨੀ ਦੇਰ ਮੈਂ ਸੀ ਉਨੀ ਦੇਰ ਨਹੀਂ ਰੱਬ ਨੇੜੇ ਆਇਆ। ਜਦੋਂ ਬੰਦੇ ਨੇ ਸਭ ਕੁਝ ਕਰਕੇ ਕਿਹਾ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪ ਤੇ ਕਿਆ ਲਾਗੈ ਮੇਰਾ, ਉਦੋਂ ਰੱਬ ਹਾਜ਼ਰ ਨਾਜ਼ਰ ਹੀ ਹੈ। ਇੱਕ ਦੋ ਚੀਜ਼ਾਂ ਧਿਆਨ ਵਿੱਚ ਰੱਖਿਓ, ਹੋਰ ਸੁਣਿਓ ਕੀ ਧਨ ਦੌਲਤ ਪੂਜਾ ਪਦਾਰਥ ਸੰਸਾਰ ਦੀ ਮਾਇਆ, ਇਹ ਰਾਜ ਭਾਗ ਪੈਸਾ ਰੁਕਾਵਟ ਹੈ ਰੱਬ ਨੂੰ ਮਿਲਣ 'ਚ? ਕਹਿੰਦੇ ਨਹੀਂ। ਜਦੋਂ ਭਗਤੀ ਵਿੱਚ ਸਭ ਤੋਂ ਵੱਡੇ ਭਗਤ ਦਾ ਜ਼ਿਕਰ ਹੋਇਆ ਨਾ, ਸਭ ਤੋਂ ਵੱਡਾ ਭਗਤ ਕੌਣ ਹੈ? ਉਦੋਂ ਭਾਈ ਗੁਰਦਾਸ ਜੀ ਨੇ ਕਿਹਾ ਇੱਕ ਰਾਜੇ ਦਾ ਨਾਮ ਲਿਖ ਕੇ, ਕਹਿੰਦੇ ਭਾਈ ਰਾਜਾ ਭਗਤ ਹੈ। ਹੁਣ ਲੋਕ ਵੀ ਹੈਰਾਨ ਹੋਣਗੇ ਕਿ ਰਾਜਾ ਭਗਤ ਕਿਵੇਂ ਹੋ ਸਕਦਾ। ਉਸ ਵਕਤ ਜਦੋਂ ਭਗਤੀ ਦੀ ਪਦਵੀ ਮਿਲੀ, ਉਦੋਂ ਦੇ ਸਾਧੂ ਜਿੰਨੇ ਆਲੇ ਦੁਆਲੇ ਫਕੀਰ ਸੀ, ਬਹੁਤਿਆਂ ਨੂੰ ਹੈਰਾਨਗੀ ਹੋਈ ਕਿ ਸੁਣਿਆ ਹੈ ਰਾਜੇ ਜਨਕ ਦੀ ਰੱਬ ਤੱਕ ਪਹੁੰਚ ਹੋ ਗਈ, ਪਰ ਰਾਜਾ ਹੋ ਕੇ ਉਹ ਰੱਬ ਤੱਕ ਕਿਵੇਂ ਪਹੁੰਚ ਗਿਆ? ਰਾਜ ਭਾਗ ਲੈ ਕੇ ਉਹ ਰੱਬ ਨੂੰ ਕਿਵੇਂ ਪਾ ਗਿਆ? ਉਹਦੇ ਅੰਦਰ ਇੰਨੀ ਭਗਤੀ ਬੰਦਗੀ ਕਿਵੇਂ ਟਿਕ ਗਈ? ਇੱਕ ਰਾਜਾ ਨਹੀਂ ਭਗਤ ਹੋ ਸਕਦਾ। ਕਿਉਂ? ਰਾਜੇ ਕੋਲ ਤਾਂ ਸੁੱਖ ਸੁਵਿਧਾ ਬਹੁਤ ਹੈ, ਸੁੱਖ ਸੁਵਿਧਾ ਵਿੱਚ ਨਾਮ ਨਹੀਂ ਜਪਿਆ ਜਾ ਸਕਦਾ। ਕਈਆਂ ਫਕੀਰਾਂ ਨੂੰ ਇਸ ਗੱਲ ਦੀ ਸ਼ੱਕ ਹੋ ਗਈ ਔਰ ਭਾਈ ਗੁਰਦਾਸ ਸਾਹਿਬ ਨੇ ਲਿਖਿਆ ਭਗਤ ਵੱਡਾ ਰਾਜਾ ਜਨਕ ਹੈ, ਗੁਰਮੁਖ ਮਾਇਆ ਵਿੱਚ ਉਦਾਸੀ। ਕਹਿੰਦੇ ਭਾਈ ਉਹ ਮਾਇਆ ਦੇ ਵਿੱਚ ਰਹਿੰਦਿਆਂ ਉਦਾਸ ਰਿਹਾ ਤੇ ਗੁਰਮੁਖ ਹੋ ਗਿਆ। ਸਭ ਤੋਂ ਵੱਡਾ ਭਗਤ ਰਾਜਾ ਜਨਕ। ਜਦੋਂ ਸ਼ੱਕ ਹੋਈ ਨਾ ਫਕੀਰਾਂ ਨੂੰ ਵੀ ਪਤਾ ਕਰੀਏ ਐਡਾ ਵੱਡਾ ਭਗਤ ਹੈ, ਰੱਬ ਨੂੰ ਜਾ ਮਿਲਿਆ, ਪਰ ਰਾਜਾ ਹੈ ਬੰਦਾ, ਰਾਜਾ ਹੋ ਕੇ ਰੱਬ ਨੂੰ ਕਿਵੇਂ ਮਿਲ ਗਿਆ? ਉਹਨੂੰ ਪਰਖਣ ਵਾਸਤੇ ਉਹਦੇ ਮਹਿਲਾਂ 'ਚ ਫਕੀਰ ਆਉਂਦੇ ਰਹੇ, ਸਾਧੂ ਆਉਂਦੇ ਰਹੇ, ਵੇਖੀਏ ਤਾਂ ਸਹੀ ਇਹ ਭਗਤੀ ਕਿਵੇਂ ਕਰਦਾ ਹੈ। ਸੁਖਦੇਵ ਰਿਸ਼ੀ ਬਹੁਤ ਵੱਡਾ ਰਿਸ਼ੀ ਸੀ। ਜਦੋਂ ਉਹ ਆਇਆ ਨਾ, ਉਹਨੇ ਫਿਰ ਬਾਅਦ ਵਿੱਚ ਜਨਕ ਨੂੰ ਗੁਰੂ ਬਣਾਇਆ। ਉਹ ਮਹਿਲਾਂ ਵਿੱਚ ਆਇਆ, ਉਹਦੇ ਚਿੱਤ ਵਿੱਚ ਆਇਆ ਪਰਖ ਕਰੀਏ, ਥੋੜ੍ਹੇ ਦਿਨ ਰਹਿ ਕੇ ਆਉਣਾ ਕਿੰਨੀ ਕੁ ਭਗਤੀ ਕਰਦਾ ਜਨਕ, ਜਨਕ ਨੂੰ ਰੱਬ ਕਿਵੇਂ ਮਿਲ ਗਿਆ। ਜਦੋਂ ਰਾਜੇ ਦੇ ਮਹਿਲਾਂ 'ਚ ਆਇਆ ਨਾ ਜਨਕ ਦੇ, ਤਾਂ ਜਨਕ ਨੇ ਉਹਦੀ ਆਓ ਭਗਤ ਕੀਤੀ। ਸਾਧੂ ਫਕੀਰ ਰਿਸ਼ੀ ਜਾਣ ਕੇ ਉਹ ਸਭ ਦਾ ਸਤਿਕਾਰ ਕਰਦਾ ਸੀ, ਜਲ ਭੋਜਨ ਪ੍ਰਸ਼ਾਦਾ ਰਹਿਣ ਦੀ ਵਿਵਸਥਾ ਕੀਤੀ। 2 ਦਿਨ ਲੰਘ ਗਏ, ਹੁਣ ਤੀਜਾ ਦਿਨ ਸ਼ੁਰੂ ਹੋ ਗਿਆ। ਉਸ ਸੁਖਦੇਵ ਰਿਸ਼ੀ ਦੇ ਮਨ 'ਚ ਆਇਆ ਵੀ ਕੋਈ ਵੱਖਰੀ ਚੀਜ਼ ਤਾਂ ਵੇਖੀ ਨਹੀਂ, ਰਾਜ ਮਹਿਲਾਂ 'ਚ ਰਹਿੰਦਾ, ਠੀਕ ਹੈ, ਰਾਤ ਅਸੀਂ ਵੀ ਸੌਂਦੇ, ਇਹ ਵੀ ਸੌਂਦਾ, ਇਹ ਭਗਤੀ ਕਰਦਾ ਹੋਏਗਾ, ਪਰ ਕੋਈ ਵੱਖਰੀ ਚੀਜ਼ ਨਹੀਂ ਹੈ। ਇਹ ਤਾਂ ਆਰਾਮ ਸੁੱਖ ਮਹਿਲਾਂ ਵਿੱਚ ਰਹਿ ਰਿਹਾ, ਪੱਖੇ ਇਹਨੂੰ ਝੱਲੇ ਜਾ ਰਹੇ ਨੇ, ਮਖਮਲੀ ਸੇਜਾਂ ਇਹਦੇ ਕੋਲ ਨੇ, 36 ਪ੍ਰਕਾਰ ਦੇ ਭੋਜਨ ਖਾਣ ਦੇ ਇਹਦੇ ਕੋਲ ਨੇ, ਘੋੜਿਆਂ ਤੇ ਸਵਾਰੀ ਹਾਥੀਆਂ ਤੇ ਇਹ ਕਰ ਰਹੇ, ਇਹ ਰੱਬ ਕਿਵੇਂ ਹੋ ਗਿਆ, ਰੱਬ ਨਾਲ ਕਿਵੇਂ ਮਿਲ ਗਿਆ? ਕਹਿੰਦੇ ਜਦੋਂ ਤੀਜਾ ਦਿਨ ਇੱਦਾਂ ਸੋਚ ਵਿਚਾਰ ਵਿੱਚ ਸੁਖਦੇਵ ਰਿਸ਼ੀ ਦੇ ਮਨ 'ਚ ਆਇਆ ਨਾ, ਤੀਜੇ ਦਿਨ ਫਿਰ ਘਟਨਾ ਘਟੀ। ਜਨਕ ਨੇ ਵਿਖਾਉਣਾ ਸੀ ਸਾਰਾ ਕੁਝ ਉਹਨੂੰ।